ਲਿਆ ਅੱਜ ਤੇ ਸੱਚ ਵੀਰਵਾਰ ਵਾ, ਮੈਨੂੰ ਚੇਤਾ ਹੀ ਨਹੀਂ, ਮੈਂ ਬਹਿ ਗਈ ਵਿਹਲੀ ਹੋ ਕੇ ਕਿ ਵੇਲਾ ਹੋ ਗਿਆ। ਆ ਬਾਬਾ ਗੱਦੀ ਚੋਂ ਉੱਠ ਇੱਥੇ ਮਿੱਟੀ ਰੱਖੀ, ਮਿੱਟੀ ਲੈ ਕੇ ਤੇ ਚੱਲ ਮਨਾ। ਹਾਏ ਚੈਨੀ ਪੈਸੇ ਤੇ ਹੈ ਨਹੀਂ, ਚੈਨੀ ਲੈ ਜਾਨੀ ਕੋਈ ਵੇਖ ਨਾ ਲਵੇ। ਉਹ ਲੱਤ ਜਾ ਆਹੀ ਦੇ ਆਉਣੀ ਬਾਬੇ ਨੂੰ, ਹੋਰ ਕੀ ਹੁਣ ਕੀ ਕੁਛ ਕਰਨਾ ਪੈਂਦਾ, ਧੀ ਭਾਵੇਂ ਗੁਣ ਨਾ ਪਾਵੇ। ਚਲ ਆ ਮਿੱਟੀ ਲੈ ਜਾਨੀ, ਫੋਟੋ ਵੀ ਮੰਗੀ ਸੀ ਬਾਬਾ। ਹਾਂ ਲਿਆ ਹੁਣ ਭਾਵੇਂ ਮੈਨੂੰ ਹੋਰ ਨਾ ਕੁਛ ਵੇਚਣਾ ਪਵੇ, ਸਾਹ ਨਹੀਂ ਲੈਣਾ ਜਿੰਨਾ ਚਿਰ ਇਹਨੂੰ ਮੈਂ ਘਰੋਂ ਨਾ ਕੱਢਿਆ। ਚੈਨੀ ਆ ਚੱਲ ਕੋਈ ਨਹੀਂ, ਭਾਵੇਂ ਹੋਰ ਵੀ ਕੁਛ ਬਾਅਦ 'ਚ ਕੱਢ ਕੇ ਨਾ ਚੋਰੀ ਖੜਨਾ ਪਵੇ, ਕੰਮ ਤੇ ਮੈਂ ਕਰਕੇ ਹੀ ਛੱਡੂੰਗੀ ਇਹਦਾ। ਬਾਹਰ ਸੰਗਤ ਥੋੜੀ ਹੋਵੇ, ਕਿਸੇ ਵੇਲੇ ਕੋਈ ਲਾਗੋਂ ਬੰਨਿਓ ਹੀ ਆਇਆ ਹੁੰਦਾ ਵਾ। ਹਮ, ਕੰਮ ਤੇ ਬਣ ਜਾਵੇ ਸਹੀ। ਚੈਨੀ ਵੀ ਹੁਣ ਇੰਨੀ ਮਹਿੰਗੀ ਦੇਣੀ ਆ, ਕੀ ਕਰਾਂ ਵੇਖਣਾ ਆਪੇ ਕਰੀ ਆ। ਸੰਗਤ ਵਾਹਵਾ ਹੀ ਆਈ ਲੱਗਦੀ, ਨਹੀਂ ਇਕੱਲਾ ਹੀ ਆ ਬੈਠਾ ਬਾਬਾ। ਚੱਲ ਬਣ ਜੇ ਗੱਲ ਹੁਣ ਮੇਰੀ ਨਾ ਫੇਰ ਬੈਠੇ ਬਾਬਾ। ਪੈਰੀ ਪੈਂਦੇ ਬਾਬਾ ਜੀ।
ਤਾਂ ਜਿਉਂਦੇ ਵਸਦੇ ਰਹੋ।
ਆ ਬਾਬਾ ਜੀ ਮੈਂ ਲੈ ਆਈ ਜੋ ਤੁਹਾਂ ਆਖਿਆ ਸੀ ਮਿੱਟੀ।
ਮਿੱਟੀ ਲਿਆਂਦੀ ਪੈਰਾਂ ਦੀ?
ਹਾਂ।
ਲੈ ਆਂਦੀ ਆ।
ਅੱਛਾ।
ਹਮ, ਮੈਂ ਤਾਂ ਡਰਨ ਡਈ ਹਾਂ ਵੀ ਸਾਡੇ ਪਿੰਡ ਦੀ ਨਾ ਕੋਈ ਸੰਗਤ ਆਈ ਹੋਵੇ, ਕੰਮ ਉਹਨਾਂ ਦਾ ਹੋ ਜਾਂਦਾ।
ਬੱਚ
ਜਾਂ ਜੇ ਕੰਮ ਕਰਨਾ ਫਿਰ ਡਰਨਾ ਕਿਹੜੀ ਗੱਲ ਦਾ ਫਿਰ?
ਤੇ ਆਹ ਬਾਬਾ ਜੀ ਮੈਂ ਨਾ ਮਿੱਟੀ ਲੈ ਆਂਦੀ ਜੇ, ਤੇ ਆ ਜਿਹੜਾ ਤੁਸੀਂ ਕੰਮ ਆਖਿਆ ਸੀ, ਮੈਂ ਚੈਨੀ ਵੀ ਲੈ ਆਂਦੀ ਆ, ਤੇ ਮੇਰਾ ਕੰਮ ਹੈ ਪੱਕੀ ਤਰ੍ਹਾਂ ਤਸੱਲੀ ਤਰ੍ਹਾਂ ਹੋ ਜਾਵੇ। ਹੁਣ ਪੈਸੇ ਵੀ ਮੈਂ ਇੰਨੇ ਲਾ ਬੈਠੀ, ਚੈਨੀ ਵੀ ਦੇ ਬੈਠੀ ਚੋਰੀ ਘਰਦਿਆਂ ਤੋਂ, ਤੇ ਕੰਮ ਮੇਰਾ ਜ਼ਰੂਰ ਹੋ ਜਾਵੇ। ਮੈਂ ਮੈਂ ਮਾਨ ਤਾਨ ਨਹੀਂ ਆਈ, ਅੱਗੇ ਵੀ ਮੇਰਾ ਕੰਮ ਹੋ ਗਿਆ ਸੀ, ਤੇ ਕੰਮ ਮੇਰਾ ਕਰ ਦਿਓ, ਭਰੋਸਾ ਤੇ ਬੜਾ ਮੈਨੂੰ।
ਪਹਿਲੀ ਗੱਲ ਤੇ ਬੀਬਾ ਤੂੰ ਇੱਥੇ ਆਈ, ਤੈਨੂੰ ਭਰੋਸੇ ਕਰਕੇ ਤੂੰ ਆਈ ਸਾਡੇ ਕੋਲੇ। ਦੂਜੀ ਗੱਲ ਤਾਂ ਇਹ ਆ ਨਹੀਂ ਮੈਂ ਚੈਨੀ ਪਾ ਦੇਣ ਲੱਗੀ, ਮੈਂ ਉਹ ਕਰ ਦੇਣ ਲੱਗੀ, ਤੇਰਾ ਫਿਰ ਮਨ ਤਾਂ ਨਹੀਂ ਨਾ ਹੈਗਾ। ਜੇ ਮਨ ਨਹੀਂ ਆ ਤੇ ਫਿਰ ਇੱਥੇ ਆਉਣ ਦਾ ਫਾਇਦਾ ਨਹੀਂ ਕੋਈ ਸਾਡੇ ਕੋਲੇ। ਤੇ ਰਹੀ ਗੱਲ ਆ ਉਹਦੀ ਮਿੱਟੀ ਦੀ, ਚਲੋ ਚੰਗਾ ਕੀਤਾ ਲਿਆਂਦੀ ਆ। ਆ ਮੈਂ ਉਹਦੀ ਮਿੱਟੀ ਮੈਂ ਧੂੜ ਦਿੱਤੀ ਆ। ਮੈਂ ਇਹ ਗਰੰਟੀ ਨਾਲ ਕਹਿਣਾ ਵੀ ਉਹਦੇ ਘਰੇ ਪੈਰ ਨਹੀਂ ਲੱਗਣਗੇ, ਪਰ ਭਰੋਸਾ ਸਾਡੇ ਤੇ ਰੱਖਣਾ ਪੈਣਾ। ਉਹਦੇ ਵਾਸਤੇ ਤੈਨੂੰ ਜੋ ਵੀ ਕਰਨਾ ਪਿਆ ਤੈਨੂੰ ਕਰਨਾ ਪੈਣਾ, ਠੀਕ ਆ? ਘਰੇ ਨਹੀਂ ਰਹਿੰਦੀ, ਘਰੇ ਵਸੂਗੀ ਨਾ, ਇਹ ਮੇਰਾ ਵਾਅਦਾ ਤੇਰੇ ਨਾਲ। ਅੱਜ ਤੋਂ ਤਿੰਨਾਂ ਚੌਵਾਂ ਦਿਨਾਂ ਬਾਅਦ ਤੈਨੂੰ ਮੈਂ ਸਮਾਨ ਦੇਣ ਲੱਗਾ, ਉਹਦੇ ਘਰ ਦੇ ਬੂਹੇ ਅੱਗੇ ਜਾ ਕੇ ਕਰਦੀ ਜਿਵੇਂ ਜਿਵੇਂ ਮੈਂ ਕਹੂੰਗਾ, ਤੀਜੇ ਚੌਥੇ ਦਿਨ ਤੈਨੂੰ ਅਸਰ ਦਿਸਣਾ ਸ਼ੁਰੂ ਹੋ ਜਾਊਗਾ ਕੁੜੀਏ, ਠੀਕ ਆ? ਫਿਰ ਜੋ ਅਸੀਂ ਮੂੰਹੋਂ ਮੰਗਾਂਗੇ ਤੈਨੂੰ ਦੇਣਾ ਪੈਣਾ। ਮਨਜ਼ੂਰ ਹੈ?
ਠੀਕ ਹੈ ਬਾਬਾ।
ਨਹੀਂ ਨਹੀਂ, ਫੇਰ ਮੈਂ ਫੇਰ ਨਾ ਆਖੀ ਆਏ ਤੇ ਉਹ ਅੱਜ ਦੱਸ ਮਨਜ਼ੂਰ ਹੈ ਗੱਲ?
ਠੀਕ, ਮੈਂ ਤੁਹਾਨੂੰ ਸਮਾਨ ਦਿੰਨਾ, ਜਾ ਕੇ ਉਹਦੇ ਬੂਹੇ ਅੱਗੇ ਕਰ ਦਿਓ ਤੇ ਤੀਜੇ ਚੌਥੇ ਦਿਨ ਹੀ ਤੈਨੂੰ ਅਸਰ ਦਿਸਣ ਡੈ ਪੈਣਾ, ਉਹ ਆਪਣੇ ਰੰਗਾਂ 'ਚ ਆ ਜਾਊਗੀ, ਘਰੇ ਨਾ ਰਹੂਗੀ। ਠੀਕ ਆ? ਫੋਟੋ ਕਹੀ ਸੀ, ਲਿਆਂਦੀ ਉਹਦੀ?
ਲਿਆਂਦੀ ਬਾਬਾ ਜੀ ਇਹਦੀ।
ਹੂੰ।
ਕੁੜੀ ਬਹੁਤ ਸੋਹਣੀ ਆ। ਕਿਉਂ ਬੇੜਾ ਗਰਕ ਕਰਨ ਡਈ ਇਹਦੇ ਘਰ ਦਾ?
ਨਹੀਂ ਬਾਬਾ ਜੀ, ਤੁਹਾਨੂੰ ਪਤਾ ਮਜਬੂਰੀਆਂ ਬੜੀਆਂ ਹੋ ਜਾਂਦੀਆਂ, ਫਿਰ ਮੇਰੀ ਭਤੀ ਦਾ ਘਰ ਨਹੀਂ ਕਿਤੇ ਬਣ ਡਿਆ।
ਇਹ ਕੰਮ ਕਰਦਾ ਨਹੀਂਗਾ ਮੈਂ, ਇਹੋ ਜਿਹੇ ਕੰਮ ਕਰਦਾ ਨਹੀਂ, ਮੈਂ ਤੇਰੇ ਕਹਿਣ ਤੇ ਕਰਨ ਲੱਗਾ। ਮੈਂ ਇਸ ਕੰਮ ਦਾ ਕਿਸੇ ਨੂੰ ਪਤਾ ਨਾ ਲੱਗੇ, ਇਹ ਹੋਊਗਾ ਵੀ ਗਰੰਟੀ ਨਾਲ, ਉਹ ਘਰੇ ਟਿਕੂਗੀ ਨਹੀਂ। ਸਮਾਨ ਦਿੰਨਾ, ਜਾ ਕੇ ਕਰਦੀ ਉਹਦੇ ਬੂਹੇ ਅੱਗੇ, ਤੈਨੂੰ ਤੀਜੇ ਚੌਥੇ ਦਿਨ ਜਾ ਕੇ ਅਸਰ ਦਿਸ ਜੂਗਾ। ਫੜਾ ਆ, ਮੈਂ ਤੈਨੂੰ ਦੇ ਦੇਣ ਲੱਗਾ, ਉਹਦੇ ਬੂਹੇ ਅੱਗੇ ਤੋੜਦੀ, ਤੀਜੇ ਚੌਥੇ ਦਿਨ ਹੀ ਤੈਨੂੰ ਇਹਦਾ ਅਸਰ ਦਿਸ ਜੂਗਾ। ਲੈ ਬਾਬਿਆਂ ਦਾ ਨਾਂ।
ਜੈ ਬਾਬੇ ਲਾਲ ਰੰਗੀਲੇ। ਜੈ ਬਾਬੇ ਲਾਲ ਰੰਗੀਲੇ ਦੀ।
ਗੁਰੂ ਭਲਾ ਕਰੇ।
ਜੈ। ਚੱਲ ਕੰਮ ਬਣ ਜਾਵੇ ਸਹੀ।
ਹੱਸ਼ੂ ਵੀ ਘਰੇ ਹੀ ਆ, ਦਵਾ ਦਵਾ ਕੰਮ ਕਰਕੇ ਨਾ ਰਸੋਈ ਦਾ, ਫਿਰ ਹੱਸ਼ੂ ਨੂੰ ਕੰਮ ਕਰਾਉਣੀ ਸਕੂਲ ਦਾ ਤੇ ਨਾਲੇ ਵਾਰਸ ਨੂੰ ਪੜਾਉਂਦੀ ਆ। ਛੇਤੀ ਕੰਮ ਕਰਨਾ, ਬਰਫ਼ ਵੀ ਪਾਉਣ ਵਾਲੀ ਆ, ਗਰਮੀ ਬੜੀ ਹੋ ਗਈ ਹੈ, ਠੰਡਾ ਪਾਣੀ ਮੰਗਦੇ ਨਿਆਣੇ।
ਲਿਆ ਵੇਖਾਂ, ਦੇਖੀ ਨਹੀਂ ਆ ਤਾਂ ਹੁਣ ਗਈ ਆ। ਘਰੇ ਹੀ ਆ ਗੁਰਪ੍ਰੀਤ?
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ। ਵਧੀਆ ਵਧੀਆ। ਮੈਂ ਵੇਖਣ ਨਹੀਂ, ਮੈਂ ਕਿਹਾ ਭਾਵੇਂ ਦੁਪਹਿਰ ਹੋ ਜਾਵੇ ਭਾਵੇਂ ਲੰਮੇ।
ਇਹ ਮੁੰਡਾ ਘਰੇ ਹੀ ਹੋਣਾ ਅੱਜ ਨਾ? ਹੈ ਨਿਆਣੇ ਘਰੇ ਹੀ ਆ?
ਨਿਆਣੇ ਘਰੇ ਹੀ ਅੱਜ, ਅੱਜ ਛੁੱਟੀ ਚੂ ਆ ਬੱਚਿਆਂ ਨੂੰ।
ਅੱਛਾ, ਹਾਂਜੀ ਹਾਂਜੀ, ਛੁੱਟੀ।
ਹਾਂ, ਕੀ ਕਰੀ ਜਾਂਦੇ?
ਠੀਕ ਆ। ਕੁਛ ਨਹੀਂ ਦੀਦੀ, ਗਰਮੀ ਬੜੀ, ਮੈਂ ਕਿਹਾ ਬਰਫ਼ ਪਾਵਾਂ, ਪਾਣੀ ਮੁਕਾਤਾ, ਸਵੇਰੇ ਪਾਇਆ ਸੀ ਘੁੱਟ ਕੁ, ਤੇ ਨਿਆਣੇ ਤੈਨੂੰ ਪਤਾ ਡੋਲਦੇ ਬੜਾ, ਤੇ ਮੈਂ ਕਿਹਾ ਬਰਫ਼ ਪਾ ਲਾਂ ਤੇ ਮੰਗ ਹੀ ਲੈਂਦਾ ਕੋਈ ਥੋੜੀ ਜਿਹੀ ਬਰਫ਼ ਨਾ।
ਅੱਛਾ, ਹਾਂ, ਹੂੰ,
ਫਿਰ ਬਹਿ ਜਾਓ, ਮੈਂ ਚਾਹ ਧਰਤੀ।
ਕੋਈ ਨਹੀਂ, ਬੈਠੇ ਆ ਤੇ ਹੁਣ ਮੈਂ ਮਰ ਗਈ।
ਹਾਂ, ਨਹੀਂ ਮੈਂ ਚਾਹ ਧਰਦੀ, ਤੁਸੀਂ ਬਹਿ ਜਾਓ, ਮੇਰਾ ਵੀ ਜੀ ਕਰਨ ਦਿਆ ਤੇ ਮੈਂ ਵੀ ਆਖਾਂ ਤੇ ਚੱਲ ਕੱਲੀ ਨੇ ਕੀ ਬਣਾਉਣੀ ਆ, ਚੱਲ ਤੁਸੀਂ ਆ ਹੀ ਗਏ ਜੇ ਤੇ ਨਾਲੇ ਫਿਰ ਬਣਾ ਲੈਣੀ ਘੁੱਟ ਘੁੱਟ।
ਅੱਛਾ,
ਠੀਕ ਆ।
ਤੇ ਬਚਿੱਤਰ ਗਿਆ ਕਿਤੇ?
ਨਹੀਂ ਦੀਦੀ, ਬਚਿੱਤਰ ਤੇ ਨਾ ਥੱਕਿਆ ਸੀ ਨਾ, ਪੱਠੇ ਪੁੱਠੇ ਲੈ ਕੇ ਆਏ ਆ ਨਾ, ਤੇ ਉਹ ਨਾ ਲੰਮੇ ਪਏ ਹੋਏ ਅੰਦਰ, ਕੁੰਡੀ ਮਾਰੀ ਹੋਈ ਨਾ ਨਿਆਣੇ ਸਤਾ।
ਅੱਛਾ, ਤੇ ਕੁੜੀ?
ਅੱਛੂ ਹਾਂਜੀ, ਉਹ ਤੇ ਪੜਨ ਦੀ ਅੰਦਰ।
ਹਾਂ।
ਹਾਂ, ਮੈਂ ਆਖਣੀ ਹੁੰਦਾ ਮਤਲਬ ਕੰਮ ਨਿਬੇੜ ਕੇ ਨਾ ਤੇ ਕੁੜੀ ਨੂੰ ਪੜਾਉਣੀ ਆ।
ਅੱਛਾ
ਉਹ ਸੌਂਦੀ ਸਾਂਦੀ ਘੱਟ ਹੀ ਆ, ਚੰਗਾ ਸਗੋਂ ਨਹੀਂ ਸੌਂਦੀ ਦੁਪਹਿਰੇ, ਕੀ ਕਰਨਾ ਹੁੰਦਾ ਸੌਂ ਕੇ ਨਿਆਣੇ ਨੂੰ ਆਦਤ ਪੈਂਦੀ ਫਿਰ ਗੰਦੀ ਸੌਣ ਦੀ।
ਅੱਛਾ ਅੱਛਾ ਅੱਛਾ।
ਹਾਂਜੀ, ਸਕੂਲ ਸਕਾਲ ਜਾਂਦੇ ਆ ਨਾ, ਦਿਨੇ ਦੁਨੇ ਨਹੀਂ ਸੌਂਦੇ, ਘੱਟ ਹੀ ਸੌਂਦੇ ਆ। ਚੱਲ ਬਰਫ਼ ਤੇ ਪਾਈ।
ਉਹ ਤਾਂ ਘੱਟ ਹੀ ਸੌਂਦੀ ਹੁੰਦੀ ਸੀ, ਉਹ ਏਦਾਂ ਕੰਮ ਧੰਦਾ ਹੀ ਕਰਦੀ ਰਹਿੰਦੀ ਸੀ ਨਿੱਕਾ ਨਿੱਕਾ ਫਿਰ।
ਹਾਂਜੀ, ਉਹ ਫਿਰ ਨਿਆਣੇ ਨੂੰ ਆਦਤ ਜੀ ਪਈ ਆ ਨਾ, ਤੇ ਮੈਂ ਇੰਜ ਕਰਦੀ ਆ।
ਹੂੰ, ਸਗੋਂ ਡਾਉਣ ਹੋਏ ਤੂੰ ਵੀ ਤੇ ਲਾ ਕੇ ਡਾਹ ਲਿਆ ਕਰ, ਮੈਂ ਤਾਂ ਤੈਨੂੰ ਆਖਿਆ ਲੱਗ ਕਰਾ ਲਿਆ ਕਰਨਾ, ਨਿਆਣੇ ਨੂੰ ਭੁੱਸ ਪੈਂਦਾ ਕੰਮ ਨੂੰ।
ਚਲੋ ਉਹ ਤਾਂ ਦੀਦੀ ਕੋਈ ਗੱਲ ਨੀ, ਕੰਮ ਕਿਤੇ ਕਿੰਨਾ ਕੁ ਹੁੰਦਾ, ਅੰਦਰ ਅੰਦਰ ਕੰਮ ਕਰਨਾ ਹੁੰਦਾ, ਦੋ ਦੋ ਰੋਟੀਆਂ ਹੁੰਦੀਆਂ, ਉਹ ਮੈਂ ਲਾ ਲੈਂਦੀ ਹਾਂ ਆਪੇ ਹੀ।
ਜਵਾਨ ਹੋਈ ਆ।
ਤੇ ਮੈਂ ਫਿਰ ਬਹਿ ਜਾਊ ਅੰਦਰ, ਮੈਂ ਚਾਹ ਬਣਾ ਕੇ ਲਈ ਹੈਂ, ਮੈਂ ਲਾਗੇ ਚਾਹ ਧਰਦੀ ਫਿਰ।
ਚੱਲ ਠੀਕ ਹੈ ਫਿਰ, ਆ ਜੀ ਛੇਤੀ।
ਹਾਂਜੀ, ਮੈਂ ਆਉਣੀ ਆ ਚਾਹ ਧਰ ਕੇ।
ਚੰਗਾ।
ਠੀਕ ਆ।
ਨਾਲੇ ਘੁੱਟ ਕੇ ਚਾਹ ਧਰਦਾ, ਨਾਲੇ ਮੇਰਾ ਆਪਣਾ ਵੀ ਜੀਅ ਕਰਨ ਡਿਆ ਪੀਣ ਨੂੰ, ਨਾਲੇ ਉਹਨਾਂ ਨੂੰ ਦੇ ਦਿੰਦੀ ਘੁੱਟ ਘੁੱਟ। ਪੀ ਕੇ ਆਈ ਕਦੀ ਨੀ ਵਿਚਾਰੀ ਨੂੰ ਚਾਹ ਨੀ ਪਿਆਈ ਜਿੱਦਣ ਦੀ ਆਉਂਦੀ, ਉੱਦਾਂ ਹੀ ਬਾਹਰੋਂ ਬਾਹਰ ਹੀ ਘੱਲ ਦਿੰਦੀ ਹਾਂ। ਅੱਜ ਵਿਚਾਰੀ ਨੂੰ ਚਾਹ ਪਿਆ ਦਿੰਦੀ, ਇੰਨਾ ਮੇਰੇ ਨਾਲ ਕਰਦੀ। ਬਾਹਰ ਲੈ ਕੇ ਗਈ ਕੱਲ ਮੈਨੂੰ ਅਮਰੂਦ ਖਵਾਉਣ। ਉਹ ਚੱਲ ਵੱਖਰੀ ਗੱਲ ਹੈ ਕਿ ਚੱਲ ਦੂਰ ਹੀ ਤੇ ਗਈਆਂ ਨੀ। ਮੈਂ ਆਪ ਹੀ ਕਹਿ ਤਾ ਸੀ ਨਹੀਂ ਜਾਣਾ, ਮਾਂ ਮੈਨੂੰ ਕਿ ਬਚਿੱਤਰ ਗੁੱਸੇ ਨਾ ਹੋਵੇ। ਘੁੱਟ ਘੁੱਟ ਚਾਹ ਬਣਾ ਕੇ ਫਿਰ ਲੈ ਕੇ ਜਾਂਦੀ ਅੰਦਰ ਤੇ ਫਿਰ ਬਹਿਨੀ ਵਿਚਾਰੀ ਦੇ ਲਾਗੇ ਘੜੀ। ਉਹਦਾ ਸਾਰਾ ਸਮਾਨ ਨਾ ਇੱਕ ਵਾਰੀ ਸਾਰਾ ਸਮਾਨ ਪਾ ਦਿੰਦੀ ਹਾਂ, ਫਿਰ ਹੀ ਜਾਂਦੀ ਅੰਦਰ। ਤੇ ਚੂੜੀ ਤੇ ਫਿਰ ਦੁੱਧ ਪਾ ਜੂੰਗੀ, ਨਾਲ ਗੱਲਾਂ ਮਾਰਦੀ। ਚੱਲ ਉਡੀਕਣ ਡਈ ਹੋਣੀ ਮੈਨੂੰ ਅੰਦਰ, ਛੇਤੀ ਚਾਹ ਬਣਾ ਕੇ ਤੇ ਲੈ ਕੇ ਜਾਵਾਂ ਵਿਚਾਰੀ ਵਾਸਤੇ। ਆਂਦੀ ਹੋਣੀ ਚਾਹ ਕਾਹਦੀ ਬਣਾਉਣ ਗਈ, ਆਈ ਨਹੀਂ ਅਜੇ ਤੱਕ ਮੁੜ ਕੇ। ਹੁਣ ਇਹਨੇ ਛੇਤੀ ਛੇਤੀ ਰੇਜੇ ਵੀ ਨਹੀਂ ਪੈਣਾ ਚਾਹ ਨੇ। ਆਹ ਕਿਹਦਾ ਫੋਨ ਆ ਗਿਆ? ਹਾਏ ਹਾਏ, ਆਹ ਤੇ ਦੀਦੀ ਦਾ ਫੋਨ ਆ ਗਿਆ। ਕਿਤੇ ਆਉਣ ਤੇ ਨਹੀਂ ਡਈ? ਕੱਟ ਦੇਣੀ ਪਰੇ, ਕੱਟ ਦੇਣੀ। ਮੇਰਾ ਪਤਾ ਨਹੀਂ ਲੱਗਾ, ਨਿਆਣਿਆਂ ਕੱਟਤਾ ਹੋਣਾ। ਨਹੀਂ ਤੇ ਇਹ ਨਹੀਂ ਮੇਰਾ ਖਹਿੜਾ ਛੱਡਦੀ, ਬਹੁਤ ਇਹਨੇ ਮੇਰੀ ਜਾਨ ਦੁਖੀ ਕੀਤੀ ਜਿੱਦਣ ਦਾ ਇਹਨੂੰ ਵਿਆਹ ਹੋ ਗਿਆ। ਤੇ ਫੋਨ ਤੇ ਫੋਨ ਮਿੰਟ ਮਿੰਟ ਤੇ ਚੁੱਕਣਾ ਹੀ ਪੈਣਾ, ਇਹਨੇ ਤੇ ਗਲ ਹੀ ਪੈ ਜਾਣਾ ਮੇਰੇ। ਹੈਲੋ।
ਹੈਲੋ, ਹਾਂ ਗੁਰਪ੍ਰੀਤ, ਕੀ ਹਾਲ ਆ? ਫੋਨ ਨੀ ਚੁੱਕਦੀ?
ਦੀਦੀ ਫੋਨ ਕੀ ਚੁੱਕਣਾ, ਫੋਨ ਅੰਦਰ ਪਿਆ ਸੀ ਨਾ, ਹਸ਼ੂ ਨਾਲ ਛੁੱਟੀ ਤੇ ਹਸ਼ੂ ਵੇਖਣ ਡਈ ਤੇ ਨਿਆਣੀ, ਉਹਨੂੰ ਪਤਾ ਨਹੀਂ ਕੱਟਤਾ ਹੋਣਾ ਫਿਰ।
ਮੈਂ ਕਿੰਨੇ ਫੋਨ ਕੀਤੇ, ਮੈਂ ਕਿਹਾ ਮੈਂ ਆਉਣ ਡਈ ਆ, ਮੈਂ ਅੱਡੇ 'ਚ ਖੜੀ ਆਣ ਕੇ ਬਚਿੱਤਰ ਨੂੰ ਘਲਾ, ਮੈਨੂੰ ਲੈ ਜੇ ਆਣ ਕੇ।
ਤੇ ਦੀਦੀ ਮੈਂ ਨਾ ਮੈਂ ਅੱਜ ਘਰ ਨਹੀਂ ਸੀ, ਮੈਂ ਤੇ ਚੱਲੀ ਸੀ ਕਿਤੇ, ਤੁਸੀਂ ਸਵੇਰੇ ਆ ਜਿਓ ਨਾ।
ਮੈਂ ਤੇ ਹੁਣ ਅੱਡੇ 'ਚ ਬਹੂ ਆਈ ਆ, ਤੂੰ ਆਪ ਸਿਆਣੀ, ਮੈਂ ਅੱਡੇ 'ਚ ਮੁੜ ਕੇ ਜਾਵਾਂ, ਕਿਰਾਇਆ ਭਾੜਾ ਮੈਂ ਪਾ- ਪੱਟਿਆ ਤਾਂ ਹੁਣ ਮੈਂ ਮੁੜ ਕੇ ਉਵੇਂ ਜਾਵਾਂ? ਮੈਂ ਪੰਜ ਮਿੰਟ ਹੀ ਬਹਿਣਾ, ਮੈਂ ਬਹੁਤਾ ਚਿਰ ਨਹੀਂ ਬਹਿੰਦੀ, ਤੂੰ ਜਿੱਥੇ ਜਾਣਾ ਚਲੀ ਜਾਵੀਂ ਤੇ ਮੈਂ ਲੱਗੀ ਆਉਣ ਹੁਣ।
ਚੱਲ ਦੀਦੀ ਵੇਖਦੀ ਹਾਂ, ਉਹ ਵੀ ਸੁੱਤੇ ਸੀ ਵੈਸੇ, ਥੱਕੇ ਸੀ ਤੇ ਲੰਮੇ ਪਏ ਸੀ ਉਹ ਵੀ। ਵੇਖਦੀ ਹਾਂ ਪੁੱਛ ਕੇ ਜੇ ਆਉਂਦੇ ਆ।
ਆਹੋ, ਹੁਣ ਮੈਂ ਤੁਹਾਡਾ ਤਾਂ ਰਿਸ਼ਤਾ ਕਰਾਤਾ ਤੇ ਹੁਣ ਵਿਚੋਲਿਆਂ ਦੀ ਕਦਰ ਨਹੀਂ ਰਹੀ, ਹੁਣ ਉਹ ਥੱਕ ਗਿਆ ਵਾ। ਉਹਨੂੰ ਕਹਿ ਉਹਨੂੰ ਕਹ ਆਈ ਭੈਣ ਤੇ ਲੈ ਕੇ ਆ।
ਚੱਲ ਕਹਿੰਦੀ ਹਾਂ, ਵੇਖਦੀ ਹਾਂ, ਜੇ ਮੰਨਦੇ ਤੇ ਫਿਰ ਘੱਲ ਦਿੰਦੀ। ਠੀਕ ਠੀਕ ਆ।
ਹਾਂ, ਮੈਂ ਬੈਠੀ ਉਡੀਕਣ ਡਈ ਉੱਥੇ।
ਵਿਚਾਰੀ ਨੂੰ ਚਾਹ ਪਿਆ ਕੇ ਦਵਾ ਦਵਾ ਘੱਲਦਾ, ਤੇ ਉਹ ਡੈਣ ਜੀ ਆ ਗਈ ਤੇ ਉਹਨੇ ਤੇ ਗਲ ਹੀ ਪੈ ਜਾਣਾ। ਛੇਤੀ ਕਰਾਂ, ਮੈਨੂੰ ਛੇਤੀ ਆ ਜਾਣਾ, ਥੋੜਾ ਜਿਹਾ ਲੇਟ ਹੀ ਘੱਲਦੀ ਬਚਿੱਤਰ ਨੂੰ ਲੈਣ। ਖਲੋਤੀ ਰਹੂ ਧੁੱਪੇ, ਗਾਂਹ ਤੋਂ ਆਇਆ ਨਾ ਕਰੂਗੀ। ਪਿੱਛੇ ਇੱਕ ਦਿਨ ਫੜਦੀ ਚੁੱਕਦੀ ਬੈਗ ਤੇ ਐਂ ਨੂੰ ਆ ਜਾਂਦੀ।
ਹਲੋ ਦੀਦੀ ਚਾਹ।
ਬਣ ਗਈ ਚਾਹ? ਵਾਹਵਾ ਹੀ ਟਾਈਮ ਲਾ ਆਈ, ਮੈਂ ਕਿਹਾ ਚੱਲ ਘੜੀ ਗੱਲਾਂ ਬਾਤਾਂ ਕਰਕੇ ਆਉਂਦੇ ਆ।
ਹਾਂਜੀ, ਬਣ ਗਈ ਚਾਹ। ਗੱਲਾਂ ਬਾਤਾਂ ਕੀ ਕਰਨੀਆਂ ਦੀਦੀ, ਚਾਹ ਬਣਾਉਣ ਦੀ ਤੇ ਉੱਤੇ ਉਹਦਾ ਫੋਨ ਆ ਗਿਆ। ਉਹ ਵੀ ਦੱਸਿਆ ਤਾਂ ਹੈਗਾ ਤੁਹਾਨੂੰ ਕੱਲ ਵਿਚੋਲਨ ਦਾ।
ਅੱਛਾ। ਹੂੰ।
ਹਾਂ, ਉਹਦਾ ਫੋਨ ਆ ਗਿਆ ਤੇ ਉਹ ਕਹਿੰਦੀ ਮੈਂ ਆਉਣ ਡਈ।
ਆ ਹੁਣ?
ਹਾਂ, ਤੇ ਮੈਨੂੰ ਕਹਿੰਦੀ ਬਚਿੱਤਰ ਨੂੰ ਕੱਲ ਮਾ ਮੈਂ ਨੀ ਗਰਮੀ ਗੁਰਮੀ ਚ ਘੱਲਣਾ, ਗੁੜ ਗੁੜ ਗਰਮੀ, ਬਚਿੱਤਰ ਨੂੰ ਕੱਲ ਬਚਿੱਤਰ ਵੇਹਲਾ।
ਹਾਂ। ਨਹੀਂ, ਇਹ ਤੇਰਾ ਖਹਿੜਾ ਹੀ ਨਹੀਂ ਛੱਡਦੀ। ਲੈ ਮੈਂ ਤਾਂ ਛੇਤੀ ਚਾਹ ਪੀਵਾਂ ਤੇ ਮੈਨੂੰ ਵੇਖ ਲੈ, ਮੇਰੇ ਅੱਗੇ ਲਾਗ ਡਾਟ ਬੜੀ ਉਹਦੇ ਨਾਲ।
ਆਹੋ, ਮੈਂ ਤੇ ਅੱਗੇ ਆਖਣੀ ਮਾਂ ਦੀਦੀ ਵੀ ਇੱਧਰ ਹੈ ਤੇ ਇਹਨੇ ਤੇ ਗਾਲੀ ਪੈ ਜਾਣਾ।
ਆਹੋ, ਤੇ ਤੈਨੂੰ ਵੀ ਆਖੂਗੀ ਤੇ ਆਖਣਾ ਵੀ ਇਹਨੂੰ ਕਿਉਂ ਭਾਇਆ ਈ। ਮੈਨੂੰ ਕੀ ਪਤਾ।
ਹਾਂ, ਤੁਸੀਂ ਛੇਤੀ ਚਾਹ ਪੀ ਕੇ ਤੁਸੀਂ ਚੱਲ ਜਾਓ ਆਪਣੇ ਘਰ।
ਆਹੋ, ਮੈਂ ਛੇਤੀ ਛੇਤੀ ਚਾਹ ਪੀ ਕੇ ਜਾਵਾਂ ਉਹਦੇ।
ਹਾਂ, ਹਮ, ਆਂਦੀ ਬਚਿੱਤਰ ਨੂੰ ਕੱਲ ਗੁੜ ਗੁੜ ਗਰਮੀ ਮਾਂ ਬਚਿੱਤਰ ਵੇਹਲਾ, ਤੀਜੇ ਕੁ ਦਿਨ ਤੈਨੂੰ ਲੈਣ ਜਾਇਆ ਕਰੇ।
ਹਾਏ, ਏਡੀ ਦੂਰੋਂ ਆ ਜਾਂਦੀ ਵੇਲਾ ਤੀਜੇ ਕੁ ਦਿਨ। ਵੱਲ ਮੂੰਹ ਨਾ ਲਾਇਆ ਕਰ, ਨੱਕ ਮੂੰਹ ਜੇ ਮਰੋੜਿਆ ਆਪੇ ਇੱਕ ਦੋਹਰਾ ਨੇ ਆਪੇ ਹਟ ਜਾਣਾ।
ਹੁਣ ਦੀਦੀ ਹੁਣ ਇੰਝ ਹੀ ਕਰਿਆ ਕਰਨਾ।
ਹੂੰ।
ਹਾਂਜੀ, ਹੈਗੀ ਵੀ ਛੁਰਲੀ ਜੀ, ਝੱਟ ਹੀ ਆ ਜਾਣਾ।
ਲੈ ਕੁੜੇ ਹੈ ਬਜਿੱਤਰ ਪਿਆ ਵਾ ਤੇ ਤੂੰ ਘਲਾਇਆ ਹੀ ਨਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ, ਮਰ ਗਈ ਮੈਂ ਧੁੱਪੇ ਤੁਰ ਤੁਰ ਕੇ।
ਬਚਿੱਤਰ ਦੀਦੀ, ਮੈਂ ਆਖਿਆ ਬਥੇਰਾ ਉੱਠਿਆ ਹੀ ਨਹੀਂ। ਬਹਿ ਜਾਓ ਬਹਿ ਜਾਓ, ਮੈਂ ਪਾਣੀ ਲਿਆਵਾਂ?
ਪਾਣੀ ਕੀ ਹੁਣ ਪਿਆਏਗੀ ਪਾਣੀ? ਮੈਂ ਧੁੱਪੇ ਅੰਤਰਾ ਮਰ ਗਈ ਤੁਰ ਤੁਰ ਕੇ, ਤੇ ਦੱਸ ਹੁਣ ਚੰਗਾ ਭਲਾ ਪਿਆ, ਤੂੰ ਉਹਨੂੰ ਘਲਾ ਦੇ।
ਪਾਣੀ ਪੀਓਗੇ ਕਿ ਚਾਹ?
ਵਿਚੋਲੇ ਨੂੰ ਨਾਲੇ ਕੌਣ ਮੁੜ ਕੇ ਪੁੱਛਦਾ ਵਾ, ਇੱਕੋ ਵਾਰੀ ਵਿਚੋਲੇ ਹੁੰਦੇ ਆ ਕਿ।
ਮੈਂ ਪੀ
ਹਾਂ,
ਮੈਂ ਬਸ ਜਾਨੀ ਫਿਰ, ਮੈਨੂੰ ਛੇਤੀ, ਮੈਂ ਅੱਗੇ ਨੌਕਰੀ
ਬਹਿ ਜਾ ਹੁਣ, ਮੈਨੂੰ ਵੇਖ ਕੇ ਕਿਉਂ ਭੱਜਣ ਡਈ ਆ? ਬਹਿ ਜਾ ਬਹਿ ਜਾ, ਤੇ ਆ ਜਾ ਭੈਣ।
ਤੇ ਵੇਖੇ ਨਹੀਂ, ਮੈਂ ਤਾਂ ਵੈਸੇ ਹੀ ਆਈ ਸੀ ਘੜੀ ਤੇ ਮੈਂ ਤਾਂ ਨਿਆਣੇ ਆ ਗਏ ਤੇ ਮੈਂ ਵੇਖਣ ਆਈ ਮਗਰ, ਮੈਂ ਕਿਹਾ ਚੱਲ ਜਾਂਦੀ।
ਨਹੀਂ ਨਹੀਂ ਭੈਣ, ਪਿਆ ਦੇ ਗੁਆਂਢਣ ਨੂੰ ਚਾਹ, ਗੁਆਂਢਣ ਕਿਉਂ ਭੱਜਣ ਡਈ ਆ?
ਪੀ ਲੈ ਦੀਦੀ, ਪੀ ਲੈ। ਤੁਹਾਡੀ ਵੀ ਲੈ ਕੇ ਆਉਣੀ ਮੈਂ ਚਾਹ।
ਮੈਂ ਚਾਹ ਤੇ ਨਹੀਂ ਪੀਤੀ, ਮੈਂ ਤੇ ਬਾਅਦ ਚ ਪੀਤੀ ਚਾਹ ਮੈਂ।
ਬਹਿ ਜਾ ਬਹਿ ਜਾ, ਪੀ ਲੈ, ਬਹਿ ਜਾ, ਪੀ ਲੈ, ਬਹਿ ਜਾ, ਪੀ ਲੈ। ਹਾਂ, ਤੇ ਹੋਰ ਤੇਰੇ ਨਿਆਣੇ ਠੀਕ ਠਾਕ ਆ?
ਹਾਂ ਵਧੀਆ, ਛੁੱਟੀ ਸੀ ਉਹਨਾਂ ਨੇ ਤੇ ਮੈਂ ਇਹਨੂੰ ਨਿਆਣੇ ਆ ਗਏ ਤੇ ਉਹਨਾਂ ਨੇ ਵੇਖਣ ਆਈ ਨੂੰ ਆ ਗਈ ਤੇ ਮੈਂ ਚਾਹ ਧਰੀ ਸੀ ਕਿਤੇ, ਆਖਣ ਦੀ ਚਾਹ ਬਣਾ ਕੇ ਪੀ ਲਾ।
ਅੱਛਾ ਅੱਛਾ,
ਮੈਂ ਚੱਲ ਪੀ।
ਚੰਗੀ ਗੱਲ ਆ ਕਿ ਚਾਵਾਂ ਬਣਾ ਬਣਾ ਪਿਆਉਂਦੀ, ਹੋਰ ਕੀ ਚਾਹੀਦਾ।
ਨਹੀਂ, ਚੰਗੀ ਹੈ ਵਿਚਾਰੀ, ਚੱਲ ਤੂੰ ਕਰਾਇਆ ਸਾਰਾ ਚੰਗਾ ਕਰਾਇਆ, ਮਾੜਾ ਨਹੀਂ ਕਰਾਇਆ, ਸਾਰੀ ਵਧੀਆ।
ਹਾਂ, ਮੈਂ ਤੇ ਭੈਣਾ ਪਹਿਲਾਂ ਵੀ ਚੰਗੇ ਕਰਾਇਆ ਸੀ ਤੁਹਾਡੇ ਸਾਹਮਣੇ।
ਆਹੋ, ਇਹ ਤਾਂ ਉਹ ਤੋਂ ਵੀ ਚੱਲ ਵਧੀਆ ਵਾ।
ਹਾਂ, ਹੁਣ ਇਹਦੇ ਪੈਰ ਲੱਗ ਜਾਣ ਸਹੀ, ਜੇ ਜੇ ਲੱਛਣ ਕਰਨ ਲੱਗ ਪਈ ਆ।
ਨਹੀਂ, ਕੋਈ ਨਹੀਂ ਮਾੜਾ ਕੰਮ ਤੇ ਮਗਾ ਕੋਈ ਨਹੀਂ ਹੈ, ਬੜੀ ਸਿਆਣੀ।
ਮੈਂ ਵੇਖ ਹੀ ਲਿਆ ਸਾਰਾ ਕੁਛ, ਵੇਖ ਲਿਆ ਮੈਂ ਸਾ।
ਚੱਲ ਮੈਂ ਜਾਵਾਂ।
ਦੱਸ ਹੈ, ਟਿੱਡੀਆਂ ਨੂੰ ਚਾਵਾਂ ਰਿੰਨ ਰਿੰਨ ਪਿਆਉਣ ਡਈ ਇਹਨੂੰ। ਸ਼ਰਮ ਦਾ ਘਾਟਾ ਬੰਦਿਆਂ ਵਾਂਗੂ ਸਮਝਾਇਆ ਸੀ ਵੀ ਇਹਨੂੰ ਘਰ ਨਾ ਵਾੜੀ, ਇਹਨੂੰ ਘਰ ਨਾ ਵਾੜੀ, ਪਰ ਕਿੱਥੇ ਆਖੇ ਲੱਗਦੀ। ਇਹਨੇ ਆਪਣਾ ਬੇੜਾ ਗਰਕ ਕਰਾ ਕੇ ਤੇ ਫੇਰ ਇਹਨੇ ਹਟਣਾ। ਇਹਨੇ ਦੂਜੀ ਵੀ ਮੇਰੇ ਨਹੀਂ ਸੀ ਆਖੇ ਲੱਗਦੀ, ਗਈ ਕਿ ਨਹੀਂ ਭੰਗ ਦੇ ਭਾਣੇ ਰੁੜਦੀ। ਤੇ ਇਹ ਵੀ ਵੇਖੀ ਹੁਣ ਕੀ ਬਣਦਾ ਇਹਦੇ ਨਾਲ। ਕਿਸੇ ਦਾ ਭਲਾ ਸੋਚੋ, ਭਲਾ ਕੌਣ ਅੱਜ ਕੱਲ ਸੋਚਦਾ ਵਾ।
ਤੇ ਠੰਡੀ ਹੋ ਗਈ, ਮੈਂ ਥੋੜੀ ਜਿਹੀ ਗਰਮ ਕਰਦਾ ਮੈਡਮ ਨੂੰ।
ਲਿਆ ਜਾਵਾਂ।
ਪਈ ਚਾਹ ਪਿਆਉਂ।
ਚੱਲ ਹਾਂ ਚੱਲਾਂ ਫਿਰ, ਉਹ ਬੈਠੀ ਤੇ ਅੱਗੇ ਨੱਕ ਮੂੰਹ ਜੇ ਮਰੋੜਨ ਦਾ, ਮੈਨੂੰ ਕੀ ਪਤਾ ਸੀ ਨੇ ਆ ਜਾਣਾ, ਮੈਂ ਤਾਂ ਘੜੀ ਰੁਕ ਕੇ ਆ ਜਾਂਦੀ।
ਦੀਦੀ ਚੱਲ ਚੱਲੇ ਆ? ਚੱਲ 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 ਜੋ ਨਾ, ਮੈਨੂੰ ਪਤਾ ਇਹਦਾ।
ਆਹੋ ਬਸ ਕਰੂੰਗੀ, ਚੰਗਾ।
ਚੰਗਾ ਫਿਰ ਸ਼ਾਮਾਂ ਨੂੰ ਸ਼ਾਮਾਂ ਨੂੰ ਆਇਓ, ਆਪਾਂ ਜਾਵਾਂਗੇ ਸੈਰ ਨੂੰ।
ਆਹੋ, ਸ਼ਾਮਾਂ ਨੂੰ ਚੱਲਾਂਗੇ ਘੁੰਮਣ।
ਹੂੰ,
ਆਹੋ ਚੱਲ ਵੇਖ ਲਈ, ਜੇ ਟਾਈਮ ਨਿਕਲੂਗਾ ਤੇ ਚੱਲ ਜਾਂਗੇ।
ਚੰਗਾ, ਠੀਕ ਠੀਕ, ਮੈਂ ਕਰੂੰਗੀ ਫੋਨ।
ਚੰਗਾ। ਬਾਬਾ ਵਾਰੇ ਲੱਗੀ ਹੁਣ, ਹੁਣ ਮੇਰਾ ਕੰਮ ਬਣ ਜੂਗਾ ਹੀ।
ਹੁਣ ਮੇਰੀ ਗੱਲ।
ਹੁਣ ਵੇਲੇ ਚਾਹ ਨਹੀਂ ਆਈ ਹੈ, ਘੰਟਾ ਹੋ ਗਿਆ ਵਾ। ਪਾਣੀ ਦੀ ਘੁੱਟ ਪਿਆ ਮਰ ਕੇ ਤੇ ਮੁੜ ਕੇ ਚਾਹ ਲੈ ਕੇ ਨਹੀਂ ਆਈ।
ਚਲੋ ਆਪਾਂ ਨੂੰ ਕੀ, ਆਪਾਂ ਤੇ ਇਹਨਾਂ ਦਾ ਘਰ ਵਸਾਇਆ ਸੀਗਾ। ਨਹੀਂ ਲੱਛਣ ਇਹਨਾਂ ਦੇ ਵਸਣ ਦੇ ਹੈਗੇ ਤੇ ਇਹਨਾਂ ਦੀ ਮਰਜ਼ੀ।
ਆ ਲਓ ਦੀਦੀ ਚਾਹ।
ਤੇ ਚਾਹ ਟਰੇਜ ਕਿੱਧਰ ਗਈ ਚਲੀ?
ਟਰੇ ਦੀਦੀ ਇੱਥੇ ਪਈ ਰਹਿ ਗਈ, ਚੇਤਾ ਹੀ ਨਹੀਂ ਟਰੇ ਦਾ।
ਨਹੀਂ ਤੇ ਹੁਣ ਗਵਾਂਢ ਨੇ ਆਉਣ ਡਿਆ ਵੀ ਮੈਂ ਤਾਂ ਤੈਨੂੰ ਬੰਦਿਆਂ ਤਰ੍ਹਾਂ ਕਿਹਾ ਸੀ ਵੀ ਇਹ ਤੋਂ ਦੂਰ ਰਵੀ ਤੇ ਤੂੰ ਇਹਨੂੰ ਦੂਰ ਰੱਖੀ।
ਦੀਦੀ ਦੂਰ ਕੀ ਰੱਖਣਾ ਵਾ, ਹੁਣ ਕਿਹਦੇ ਨਾਲ ਬੋਲਾਂ ਬਾਲਾਂ, ਮੈਂ ਇਹੋ ਕੱਲੀ ਲੱਗ ਗਈ ਸੀ ਤੇ ਫਿਰ ਇਹ ਤੁਹਾਨੂੰ ਪਤਾ।
ਗੱਲ ਬੋਲਣ ਦੀ ਨਹੀਂ, ਅੱਗੇ ਵੀ ਇਹਨੇ ਜੜਾਂ 'ਚ ਪਾਣੀ ਪਾਏ ਆ ਤੇ ਹੁਣ ਤੂੰ ਆਪਣੀਆਂ 'ਚ ਕਿਉਂ ਪਵਾਉਣ ਲੱਗੀ ਆ? ਚੰਗੀ ਭਲੀ ਘਰ ਵਸਣ ਦੀ, ਤੈਨੂੰ ਨਹੀਂ ਉਹ ਇਹਨੇ ਵਸਣ ਦੇਣਾ। ਮੈਨੂੰ ਪਤਾ ਨਾ, ਮੈਂ ਤਾਂ ਹੀ ਰੌਲਾ ਪਾਉਣੀ, ਮੈਂ ਤੈਨੂੰ ਭੈੜੀ ਲੱਗਦੀ ਆ ਵੀ ਮੈਨੂੰ ਕਹਿੰਦੀ ਆਣਾ ਆਣ ਕੇ।
ਨਹੀਂ ਦੀਦੀ ਵਧੀਆ ਨੇਚਰ ਆ, ਤੁਹਾਨੂੰ ਉਦਾਂ ਹੀ ਵਹਿਮ ਹੋ ਗਿਆ ਵਾ।
ਚੱਲ ਠੀਕ ਹੈ, ਉਹਦਾ ਨੇਚਰ ਵਧੀਆ ਨਾ, ਜਿੱਦਣ ਤੇਰੇ ਸਿਰ ਤੇ ਪਈ ਨਾ, ਜੇ ਮੈਨੂੰ ਉਦਣ ਕਿਹਾ ਤੇ ਫਿਰ ਆਪਣਾ ਹਿਸਾਬ ਲਾ ਲਈ। ਤੈਨੂੰ ਮੈਂ ਦੱਸਾਂ,
ਨਹੀਂ ਮੈਂ ਜਿੱਦਣ ਦੀ ਮੈਂ ਆਈ ਮੈਨੂੰ ਤੇ ਵਧੀਆ ਲੱਗੇ, ਮੈਂ ਐਵੇਂ ਕਵਾਂ ਉਹਨੂੰ ਵਿਚਾਰੀ ਨੂੰ ਕੁਛ।
ਮੈਂ ਤੇ ਹਜੇ ਕੱਲ ਕਿ ਪਰਸੋਂ ਦੀ ਗੱਲ, ਮੈਂ ਤੇ ਬਾਬੇ ਕੋਲ ਜਾਂਦੀ ਵੇਖੀ।
ਦੀਦੀ ਜ਼ਰੂਰੀ ਤੇ ਨਹੀਂ ਬਾਬੇ ਕੋਲ ਜਾਣ ਦੇ, ਹੋਰ ਵੀ ਕਿਤੇ ਜਾ ਹੀ ਸਕਦੇ ਆ।
ਬਾਬ ਇਹ ਸਿਆਣਾ ਕੋਈ ਛੱਡਦੀ ਨਹੀਂ,
ਮੈਂ ਤੇ ਕਦੀ ਗਈ ਨਹੀਂ, ਉਹ ਤਾਂ ਘਰੋਂ ਨਹੀਂ ਨਿਕਲਦੀ ਵਿਚਾਰੀ।
ਜਾਂ ਘਰੋਂ ਨਹੀਂ ਨਿਕਲਦੀ। ਇਹੋ ਜਿਹੀਆਂ ਨਹੀਂ ਪਤਾ ਲੱਗਣ ਦਿੰਦੀਆਂ ਹੁੰਦੀਆਂ ਕਿੱਧਰ ਨੂੰ ਜਾਂਦੀਆਂ ਤੇ ਕਿੱਧਰ ਨੂੰ ਆਉਂਦੀਆਂ, ਬਥੇਰੀਆਂ ਚਾਤਰ ਚਲਾਕ ਹੁੰਦੀਆਂ ਵਾ।
ਚਲ ਚਾਹ ਪੀ ਲਓ, ਠੰਡੀ ਹੋ ਚੱਲੀ।
ਚਾਹ ਮੈਨੂੰ ਕਿੱਥੇ ਲੰਘਦੀ, ਮੈਨੂੰ ਤੇ ਵੇਖ ਕੇ ਹੌਲ ਪੈਂਦੇ ਵੀ ਤੂੰ ਤੈਨੂੰ ਸਰਾਣੇ ਚੜਾ ਕੇ ਬੈਠੀ
ਹੁਣੇ ਹੀ ਆਏ ਤੁਹਾਡੇ ਗਾੜੀ ਗਾੜੀ।
ਆ ਗਈ ਗਾੜੀ ਆਏ।
ਉਹ ਮੁੰਡਾ ਪੜਦਾ ਹੈ ਨਾ ਤੇ ਛੁਨਾ ਖੇਡਣ ਆ ਜਾਂਦਾ ਤੇ ਉਹਦੇ ਕਰਕੇ ਆ ਜਾਂਦੇ ਆ।
ਵੇ ਭੈਣ ਤੂੰ ਕਰਨਾ ਗੁੱਸਾ, ਮੈਂ ਤਾਂ ਤੇਰਾ ਹੀ ਫਾਇਦਾ ਸੋਚਦੀ ਵੀ ਘਰ ਆਪਣਾ ਵਸਾ, ਨਿੱਕੇ ਨਿੱਕੇ ਤੇਰੇ ਨਿਆਣੇ ਆ, ਉਹਨੂੰ ਨਿਆਣੀ ਨੂੰ ਵੀ ਮਾਂ ਮਿਲ ਗਈ ਆ ਤੇ ਇਹਨੇ ਤੇਰਾ ਬੇੜਾ ਗਰਕ ਕਰ ਦੇਣਾ ਈ ਤੇ ਤੂੰ ਮੁੜ ਕੇ ਰੋਣਾ ਈ। ਅੱਗੋਂ ਆਪਣੀ ਮਰਜ਼ੀ ਵੇਖੋ।
ਨਹੀਂ ਦੀਦੀ ਰੱਬ ਮਹਾਰਾਜ ਨਾ ਟੂਣਾ ਟੱਪਰੇ ਕੋਈ ਨਹੀਂ ਹੁੰਦਾ, ਵਹਿਮ ਹੁੰਦੇ ਇਹ ਦੁਨੀਆ ਦੇ, ਕੋਈ ਕਿਸੇ ਨੂੰ ਕੁਛ ਨਹੀਂ ਕਰਦਾ।
ਚਲੋ ਠੀਕ ਆ, ਤੂੰ ਜ਼ਿਆਦਾ ਸਿਆਣੀ ਮੇਰੇ ਤੋਂ ਆ ਗਈ ਹੋਵੇਂਗੀ।
ਬਸ ਕੀ ਹੋ ਗਿਆ ਪੁੱਤ, ਕਿੱਥੇ ਟਾਇਰ ਗੱਦੀ ਦਾ? ਹੂੰ ਜਾਓ ਕਹਿ ਦੋ ਦੀਦੀ ਨਾਲ ਖੇਡੋ, ਅੱਛੂ ਦੀਦੀ ਨਾਲ ਖੇਡੋ।
ਮੈਨੂੰ ਤਾਂ ਕਿਤੇ ਹੌਲ ਪੈਣ ਦਾ ਉਹਨੂੰ ਵੇਖ ਵੇਖ ਕੇ। ਉਹ ਵੀ ਐਡੀ ਕਿਤੇ ਜਨਾਨੀ ਕਿਤੇ ਖਹਿੜਾ ਨਹੀਂ ਤੇਰਾ ਛੱਡਦੀ। ਬੰਦਿਆਂ ਤਰ੍ਹਾਂ ਮੈਂ ਕਹਿ ਕੇ ਗਈ ਆ, ਮੈਂ ਰਿਸ਼ਤਾ ਕਰਾਉਣ ਲੱਗੀ, ਇਹਨਾਂ ਦੇ ਘਰ ਨਾ ਆਇਆ ਕਰੇ, ਫੁੜਕ ਫੁੜਕ ਉੱਤੇ ਚੜ੍ਹਦੀ ਆ।
ਨਹੀਂ ਦੀਦੀ।
ਚਲੋ ਲਿਆ ਜਾਵਾਂ, ਸਾਰੇ ਲੱਗੇ ਕਿਤੇ ਉਹ ਆ ਹੀ ਨਾ ਜਾਵੇ ਬਾਹਰ, ਮੇਰਾ ਕੰਮ ਬਣ ਜੂ ਸੌਖਾ। ਚੱਲ ਕੰਮ ਚੱਲ ਜੂ, ਕਿਤੇ ਉਹ ਹੀ ਨਾ ਆ ਜੇ। ਆ ਹੀ ਨਾ ਜਾਵੇ ਕਿਤੇ ਉੱਤੇ, ਇੱਕ ਉਹ ਵੀ ਆਈ ਓ। ਚੱਲ ਕੰਮ ਹੋ ਜੂ, ਚੱਲ ਆਪੇ ਕੰਮ ਤੇ ਹੋ ਜੂਗਾ। ਮੈਂ ਜਾਨੀ ਹੁਣ, ਮੇਰਾ ਤੇ ਕੰਮ ਬਣ ਗਿਆ ਈ, ਮੈਨੂੰ ਏਦਾਂ ਹੀ ਕਰਨਾ ਹੈ। ਹੁਣ ਮੇਰਾ ਕੰਮ ਹੋ ਜਾਵੇ ਸਹੀ ਇੱਕ ਦੋ।
ਚੱਲ ਮੈਂ ਜਾਨੀ ਹੁਣ, ਨਾਲੇ ਦੱਸਦੀ ਮੈਂ ਭਰਾ ਆਪਣੇ ਨੂੰ ਤੇਰਾ ਕੰਮ ਹੈ, ਜਿਹੜੀਆਂ ਕੰਨਾਂ ਤੋਂ ਤੈਨੂੰ ਮੈਂ ਰੋਕਦੀ ਤੂੰ ਹਟਦੀ ਹੈ ਨੀ। ਮੈਂ ਸਾਰੀ ਗੱਲ ਕਰਕੇ ਜਾਨੀ ਉਹਦੇ ਨਾਲ, ਡੰਗਰਾਂ ਚ ਹੋਣਾ ਵਾ।
ਤੇ ਨਾਲੇ ਮੈਂ ਉਹਦੀਆਂ ਉਹਨੂੰ
ਪੁੱਛ ਲਓ ਕੀ ਆਂਦੇ, ਉਹ ਨੀ ਮੈਨੂੰ ਕੁਛ ਕਹਿੰਦੇ ਉਦੋਂ ਜਾਣ।
ਕਹਿੰਦੇ ਕਿਉਂ ਨਹੀਂ ਗਏ, ਇਹਨੂੰ ਮੈਂ ਦੱਸਦੀ ਆ ਨਾ, ਇਹ ਕਹਿੰਦਿਆਂ ਕਰਕੇ ਤੇ ਇਹਨੇ ਅੱਗੇ ਆਪਣਾ ਘਰ ਖਰਾਬ ਕੀਤਾ, ਹੁਣ ਦੂਜੀ ਵਾਰੀ ਵਸਾਇਆ ਤੇ ਹੁਣ ਫੇਰ ਇਹ ਉਹ ਜੇ ਪਖੰਡ ਤੇਰੇ ਕੋ ਕਰਾਉਣ ਡੈ ਪਿਆ ਵਾ। ਨਾਲੇ ਮੈਂ ਉਹਦੇ ਕੰਨ ਜਾ ਕੇ ਖਿੱਚਦੀ ਆ ਨਾ ਜਾਂਦੀ, ਜਿਹੜੀ ਉਹ ਇੱਥੇ ਆ ਕੇ ਚਾਵਾਂ ਪੀਂਦੀ ਤੇ ਤੂੰ ਉਹਨੂੰ ਬਣਾ ਬਣਾ ਦਿੰਨੀ। ਹੁਣ ਤਾਂ ਤੈਨੂੰ ਮੈਂ ਭੈੜੀ ਲੱਗਦੀ ਆ, ਪਰ ਜਦੋਂ ਕੱਲ ਨੂੰ ਕੁਛ ਹੋ ਗਿਆ ਨਾ ਤੇ ਇਹੋ ਗੱਲ ਆਖਣਾ ਵੀ ਦੀਦੀ ਸੱਚੀ ਸੀ।
ਚੱਲ ਦੀਦੀ ਕੱਲ ਦੀ ਕੱਲ ਨਾ ਵੇਖੀ ਜਾਓ, ਜਦੋਂ ਮੈਨੂੰ ਪਤਾ ਲੱਗੂਗਾ ਫਿਰ ਮੈਂ ਕਹੂੰਗਾ ਨਾ ਉਹਨੂੰ ਮਾੜੀ, ਜਦੋਂ ਮੈਨੂੰ ਕੋਈ ਗੱਲ ਦਾ ਨਹੀਂ ਪਤਾ ਤੇ ਫਿਰ ਮੈਂ ਉਹਨੂੰ ਕਿੱਦਾਂ ਮਾੜੀ ਕਹਦਾ, ਨਾਲੇ ਉਹ ਮੇਰੇ ਨਾਲ ਬਥੇਰਾ ਕਰਦੇ।
ਕੋਈ ਨੀ, ਇਹਦਾ ਮੈਂ ਵੇਖੀ, ਮੈਂ ਇਹਦੇ ਕੰਨ ਖਿੱਚ ਕੇ ਜਾਨੀ। ਚੰਗਾ ਚੱਲੀ ਫਿਰ ਮੈਂ।
ਠੀਕ।
ਹਾਂ ਚੰਗਾ ਫਿਰ।
ਚੰਗਾ।
ਕੀ ਹੋਇਆ? ਨਾਲੇ ਮੈਂ ਉਹਦੇ ਕੰਨ ਖਿੱਚਦੀ, ਇਹ ਕਿੱਡੀ ਉਹਦੇ ਤੇ ਵੇਖ ਗਈ ਆ, ਉਹਨੇ ਤੇ ਇਹਦਾ ਬੇੜਾ ਗਰਕ ਕਰਨਾ, ਇਹ ਤੇ ਕਮਲੀ ਆ, ਇਹਨੂੰ ਪਤਾ ਨਹੀਂ ਲੱਗਦਾਗਾ ਵੀ ਉਹ ਕਰਦੀ ਕੀ ਫਿਰਦੀ। ਹਜੇ ਨਵੀਂ ਸਮੇਂ ਨਾ ਇਹਨੂੰ ਇਹ ਵੀ ਮੈਂ ਚੰਗੀ ਤੇ ਸਾਰੀ ਦੁਨੀਆ ਹੀ ਚੰਗੀ, ਉਹ ਕਿੱਥੇ ਚੰਗੀ। ਉਹਨੂੰ ਮੈਂ ਦੱਸਦੀ ਪਤਾ ਜਾ ਕੇ ਇੱਕ ਵਾਰੀ। ਚੰਗੀ ਚੁੰਗੀ ਵਾਲੇ ਤੇ ਜ਼ਮਾਨੇ ਗਏ, ਅੱਜ ਕੱਲ ਕੌਣ ਕਿਸੇ ਦਾ ਘਰ ਬਣਦਾ, ਕਾਲਜੋਗ ਚੱਲਣ ਦਿਆ ਉਤੋਂ। ਪਤਾ ਨਹੀਂ ਹੁਣ ਉਸ ਗਾਤ ਦਾ ਆ ਘਰ ਹੀ ਕਿ ਉਹ ਘਰ ਹੀ, ਕਿਤੇ ਸਿਆਪੇ ਨੂੰ ਫੜ ਦਿੱਤਾ। ਮੈਨੂੰ ਤਾਂ ਵੇਖ ਕੇ ਟੈਨਸ਼ਨ ਪੈ ਗਈ, ਕੀ ਇਹ ਕੁੜੀ ਨੇ ਦੱਸ ਕੀਤਾ, ਆਪਣੇ ਘਰ ਤੂੰ ਰਾਜ ਕਰਨ ਲਈ ਆ, ਦਾ ਤੇਰਾ ਚੰਗੀ ਕਰੇ ਕੀ ਨਾ ਕਰੇ, ਦੁਖੀ ਕਰ ਲਿਆ। ਆਹ ਘਰ ਲੱਗਦਾ ਮੈਨੂੰ ਇਹਦਾ, ਆਹ ਇਹਦਾ ਘਰ ਹੀ ਹੈ। ਨੀ ਬੈਠੀ ਮੈਡਮੇ
ਹਾਂਜੀ ਆ ਜਾਓ, ਬਹਿ ਜਾਓ।
ਬੈਠੇ।
ਅੱਛਾ, ਅੱਜ ਕਿੱਧਰੋਂ ਚੇਤਾ ਆ ਗਿਆ? ਅੱਗੇ ਤਾਂ ਉੱਥੇ ਹੋ ਕੇ ਮੁੜ ਜਾਂਦੇ ਮੈਂ।
ਚੇਤਾ ਚੇਤਾ ਕੀ ਆਉਣਾ ਵਾ, ਮੈਂ ਤੇਰੇ ਨਾਲ ਇੱਕ ਗੱਲ ਹੀ ਕਰਨ ਆਈ ਆ।
ਹਾਂ
ਮੇਰੀ ਗੱਲ ਦਾ ਕਰ ਭਾਵੇਂ ਗੁੱਸਾ ਤੇ ਭਾਵੇਂ ਕਰ ਗਿਲਾ।
ਹੂੰ
ਵੇਖ ਅੱਗੇ ਵਿਚਾਰੇ ਦਾ ਮਸਾਂ ਘਰ ਬਣਿਆ, ਠੀਕ ਆ, ਅੱਗੇ ਵੀ ਵੇਖ ਉਹਦੇ ਨਾਲ ਕੀ ਵਿਚਾਰੇ ਨਾਲ ਬਣੀ ਤੇ ਉਹਦਾ ਘਰ ਉੱਜੜ ਗਿਆ, ਹੁਣ ਉਹਦਾ ਮਸਾਂ ਘਰ ਬਣਿਆ ਵਾ, ਉਹਦਾ ਘਰ ਬਣਿਆ ਰਹਿਣ ਦੇ। ਤੂੰ ਉਹਦੇ ਨਾਲ ਘੱਟ ਆਇਆ ਜਾਇਆ ਕਰ, ਉਹਨੂੰ ਘਰੇ ਰਹੇਗੀ ਤੇ ਚੰਗੀ ਰਹੂਗੀ, ਜੇ ਬਾਹਰ ਦੀ ਵਾਹ ਲੱਗ ਗਈ ਤਾਂ ਉਹਨੇ ਵੀ ਤੰਗ ਕਰਨਾ।
ਹਾਏ ਹਾਏ, ਮੈਂ ਤੇ ਕੱਖ ਵੀ ਨੀ ਦੀਦੀ ਕਰਦੀ, ਮੈਂ ਤੇ ਵੈਸੇ ਆਖਿਆ ਵੀ ਚੱਲ ਘੁੰਮਣ ਚੱਲੀਏ, ਮੈਂ ਤੇ ਹੋਰ ਤੇ ਕੱਖ ਵੀ ਨੀ ਉਹਨੂੰ ਆਖਿਆ। ਮੈਂ ਤੇ ਦੋ, ਦੋ ਮਿੰਟ ਚੱਲ ਜਾਂਦੀ, ਨਿਆਣੇ ਚੱਲ ਜਾਂਦੇ ਤਾਂ ਕਰਕੇ, ਓਦਾਂ ਤਾਂ ਮੈਂ ਕਦੀ ਗਈ ਨੀ।
ਵੇਖ ਮੈਨੂੰ ਤੇਰਾ ਸਾਰਾ ਹੀ ਪਤਾ, ਜਾਂ ਤਾਂ ਹੋਵੇ ਮੈਨੂੰ ਤੇਰੀ ਭੁੱਲ ਵਾ ਫਿਰ ਤੇ ਬੰਦਾ ਆਂਦਾ, ਸਾਰਾ ਪਤਾ ਮੈਂ ਤੇਰੀ ਤੇਰੀ ਰਾਗ ਰਾਗ ਤੋਂ ਵਾਕਫ, ਮੈਨੂੰ ਤੂੰ ਤੂੰ ਕਿੱਦਾਂ ਦੀ ਤੇ ਤੈਨੂੰ ਮੇਰਾ ਪਤਾ ਵੀ ਤੂੰ ਕਿੱਦਾਂ ਦੀ।
ਹਾਏ ਹਾਏ ਮੇਰਾ
ਪਰਸੋਂ ਕਿੱਥੇ ਜਾਂਦੇ ਸੀ ਭਲਾ ਮੈਨੂੰ ਇਹ ਦੱਸ ਤੂੰ, ਹੈ ਮੈਂ ਤੇ ਪਰਸੋਂ ਕਿੱਥੇ ਗਈ ਹਾਂ?
ਹਾਏ, ਕਿੱਥੇ ਗਈ ਹਾਂ? ਮੈਂ ਤੇ ਕਿਤੇ ਵੀ ਨੀ ਗਈ।
ਚੱਲ ਨੀ ਚੱਲ ਬਹੁਤੀ ਸਿਆਣੀ ਸਿਆਣੀ ਨਾ ਬਹੁਤੀ ਬਣਿਆ ਕਰ। ਮੈਂ ਤਾਂ ਤੈਨੂੰ ਆਪ ਬਾਬੇ ਦਾ ਬੂਹਾ ਵੜਦੀ ਵੇਖਿਆ, ਬੂਹਾ ਬਾਬੇ ਦਾ ਬੜੇ ਮਕਾਨ ਨਾ ਜਾਵਾਂ ਤੂੰ।
ਆਹ ਹਾਏ, ਕਿਹੜੇ ਬਾਬੇ ਦਾ? ਮੈਂ ਤੇ ਕਦੀ ਬਾਬੇ ਦੀ ਮਕਾਨ ਹੀ ਨਾ ਜਾਵਾਂ। ਹੈਂ, ਮੈਨੂੰ ਤੇ ਕਿਸੇ ਬਾਬੇ ਟਿਕਾਣੇ ਦਾ ਪਤਾ ਹੀ ਨਹੀਂ ਵੀ ਕਿੱਥੇ ਬਾਬੇ ਰਹਿੰਦੇ ਆ।
ਹਾਂ ਨਹੀਂ ਉਹ
ਆ ਮੈਂ ਤਾਂ ਗੁਰੂ ਘਰ ਜਾਂਦੀ ਆ ਤੇ ਚੱਲ ਆ ਜਾਂਦੀ ਸ਼ਾਮ ਸਵੇਰੇ।
ਉੱਥੇ ਜਿਹੜੇ ਗੇਟ ਤੂੰ ਵੜੀ ਸੀ ਤੇ ਬਾਬੇ ਦਾ ਘਰ ਸੀ, ਬਾਬਾ ਤੇਰਾ ਕੀ ਮਾਸੜ ਲੱਗਦਾ ਵੀ ਜਿਹਦੇ ਕੋਲ ਤੂੰ ਗਈ ਸੀ?
ਆਏ ਹਾਏ, ਉਹ ਤੁਸੀਂ ਉਹਨੂੰ ਕਹਿੰਦੇ ਨੇ, ਉਹ ਤੇ ਮੇਰੇ ਲਾਗੇ ਚਾਚੀ ਦਾ ਘਰ ਨਹੀਂ, ਉੱਧਰ ਗਈ।
ਹਾਂ ਆਉਣ ਨੂੰ ਕੋਈ ਪਤਾ, ਤੂੰ ਮੈਨੂੰ ਨਾ ਛਲਿਆ ਕਰ, ਠੀਕ ਆ? ਮੈਨੂੰ ਤੇਰਾ ਸਾਰਾ ਹੀ ਪਤਾ।
ਹਾਏ ਨੀ ਭੈਣਾ, ਮੈਂ ਕਾਹਦੇ ਪਿੱਛੇ ਜਾਣਾ, ਧੀਆਂ ਪੁੱਤਾਂ ਵਾਲੀ ਮੈਂ।
ਮੈਂ ਤਾਂ ਸਿਰਫ ਇੰਨੀ ਇੰਨੀ ਤੈਨੂੰ ਕਹਿਣ ਆਈ, ਧੀਆਂ ਪੁੱਤਾਂ ਵਾਲੀ ਆ ਨਾ, ਧੀਆਂ ਪੁੱਤਾਂ ਵਾਲੀ ਆ ਨਾ, ਫਿਰ ਤੂੰ ਸੋਚ ਉਹਨੂੰ ਵੀ ਧੀਆਂ ਪੁੱਤਾਂ ਵਾਲੀ ਬਣੀ ਰਹਿਣ।
ਹੈਂ, ਮੈਂ ਹੁਣ ਬਾਬਿਆਂ ਦੇ ਇਹੋ ਉਮਰੇ।
ਆਹੋ, ਤੇ ਉਹੀ ਤੇ ਮੈਂ ਨੀ ਵੀ ਜਾਂ ਤੇ ਮੇਰੇ ਧੀਆਂ ਪੁੱਤ ਨਹੀਂ ਹੈਗੇ ਤੇ ਮੈਂ ਬਾਬਿਆਂ ਦੇ ਜਾਣਾ, ਸਿਆਣਿਆਂ ਦੇ ਜਾਣਾ।
ਜੇ ਕੋਈ ਵੀ ਗੱਲ ਹੋ ਗਈ ਉਹਦੇ ਨਾਲ, ਉਹ ਤੇ ਮੇਰੇ ਆਖੇ ਨਹੀਂ ਲੱਗਦੀ।
ਹੁਣ ਮੈਨੂੰ ਕੀ ਪਤਾ ਵੀ ਤੂੰ ਕਿੱਦਾਂ ਦੀ ਲਿਆ ਕੇ ਦਿੱਤੀ ਤੇ ਨਾ ਤੂੰ ਮੇਰੇ ਮੜਦੀ।
ਉਹਨੂੰ ਤੇ ਇਹ ਆ ਵੀ ਮੈਂ ਚੰਗੀ ਤੇ ਸਾਰੀ ਦੁਨੀਆ ਹੀ ਚੰਗੀ। ਮੈਂ ਤੈਨੂੰ ਕਹਿ ਦਿੱਤਾ ਸੀ ਵੀ ਉਹ ਆਂਦੀ ਵੀ ਮੈਂ ਚੰਗੀ, ਸਾਰੀ ਦੁਨੀਆ ਹੀ ਚੰਗੀ। ਜੇ ਕੱਲ ਨੂੰ ਉਹਦੇ ਨਾਲ ਗੱਲ ਬਣ ਗਈ, ਤੈਨੂੰ ਨਹੀਂ ਮੈਂ ਛੱਡਣਾ। ਮੈਂ ਮੂੰਹ ਤੇ ਗੱਲ ਕਰਦੀ, ਮੈਂ ਦੂਜੀ ਨਹੀਂ ਕਰਦੀ।
ਓ ਹਾਏ, ਆ ਵੇ ਭੈਣਾ, ਮੈਂ ਨੀ ਉਹਦੇ ਬੂਹੇ ਤੇ ਚੜਦੀ।
ਹਾਂ, ਚੜੀ ਵੀ ਨਾ।
ਉਹ ਮੈਨੂੰ ਕਹਿ ਦੇ ਵੀ ਮੇਰੇ ਨਾਂ ਵੀ ਮੈਨੂੰ ਕਵਾਵੇ ਨਾ ਹੈ, ਤੇ ਨਿਆਣੇ ਮੇਰੇ ਇਹਨਾਂ ਨੂੰ ਕਹਿ ਘਰੇ ਵੜਨ ਦਿਆ ਕਰੀ।
ਹਾਂ, ਮੈਂ ਆਪਣੇ ਵੀਰ ਨਾਲ ਗੱਲ ਕੀਤੀ ਆ, ਉਹ ਆਂਦਾ ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ। ਮੈਂ ਕਿਹਾ ਕੋ ਹੁਣ ਫਿਰ ਪੁੱਛੀ ਉਹਨੂੰ ਸਾਰਾ, ਕਿੱਥੇ ਕੱਲ ਮੈਂ ਕਿਹਾ ਜਾਂਦੀ ਫਿਰਦੀ ਐ।
ਹਾਂ, ਨੀ ਭੈਣਾ, ਤੂੰ ਤੇ ਬਹੁਤੇ ਇਲਜ਼ਾਮ ਲਾਈ ਜਾਨੀ। ਨਾ ਮੈਂ ਕਿਸੇ ਬਾਬੇ ਨੂੰ ਜਾਣਾ, ਨਾ ਮੈਂ ਕਿਸੇ ਸਿਆਣੇ ਦੇ ਜਾਵਾਂ।
ਬਾਬੇ ਨੂੰ ਜਾਣਾ।
ਅੱਜ ਤੱਕ ਤੇ ਮੇਰੀ ਉਮਰ ਸਾਰੀ ਲੰਘ ਗਈ, ਮੈਂ ਬਾਬਿਆਂ ਦੇ ਨਹੀਂ ਤੇ ਹੁਣ ਮੈਂ ਉਮਰ ਚ।
ਆ ਨਾ ਨਾ, ਤੇਰੀ ਤੇ ਉਮਰ ਲੰਘ ਗਈ, ਝੂਠ ਬੋਲਦੀ ਦੀ ਲੰਘ ਗਈ। ਚੰਗਾ ਚੱਲੀ ਮੈਂ।
ਚੰਗਾ ਭੈਣੇ, ਜਾ ਵੇਖ ਕਰ ਲਾ ਗੱਲਾਂ ਭੈਣੇ।
ਹਾਂ, ਝੂਠ ਬੋਲਦੀ ਮਣ ਮਣ ਕਿਤੇ।
ਹੁਣ ਸਿਆਣਿਆਂ ਦੇ ਵੀ ਬਾਤ ਆ ਮੈਨੂੰ, ਸਿਆਣਿਆਂ ਦੇ ਜਾਂਦੀ ਆ ਰਹਿ ਗਈ ਸੀ ਤੋਹਮਤ ਕਰਦੀ ਇਹਨੂੰ। ਮੈਂ ਇਹਦੇ ਪਿੱਛੇ ਪੈਰਵਾਈ ਰੱਖਦੀ, ਭਲਾ ਇਹ ਕਿੱਥੇ ਜਾਂਦੀ, ਇਹਨੇ ਕਿਸੇ ਸਿਆਣੇ ਦਾ ਹੀ ਪਤਾ ਇਹਨੂੰ ਪਤਾ ਨੀ ਕਿਵੇਂ ਦੀ ਲਿਆਤੀ ਤੇ ਉਹਨਾਂ ਦੀ ਮੇਰੇ ਨਾਲ ਮੜ ਦੇਣੀ।